ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਹੁਣ ਇੱਕ ਕਮੇਟੀ ਬਣਾ ਦਿੱਤੀ ਗਈ ਹੈ। ਪਹਿਲਾਂ ਤਾਂ ਇੱਕ ਮੀਟਿੰਗ ਕੀਤੀ ਗਈ ਇਕੱਠਿਆਂ ਦੀ ਔਰ ਹੁਣ ਉਸ ਕਮੇਟੀ ਦੇ ਵਿੱਚ ਮਨਪ੍ਰੀਤ ਇਯਾਲੀ ਨੂੰ ਵੀ ਸ਼ਾਮਿਲ ਕਰ ਲਿਆ ਗਿਆ। ਮੀਟਿੰਗ ਵਿੱਚ ਵੀ ਮਨਪ੍ਰੀਤ ਇਯਾਲੀ ਨਜ਼ਰ ਆਏ। ਉਸ ਤੋਂ ਬਾਅਦ ਇਹ ਚਰਚਾਵਾਂ ਚੱਲ ਗਈਆਂ ਕਿ ਮਨਪ੍ਰੀਤ ਇਯਾਲੀ ਹੁਣ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨੇ। ਈਵਨ ਮਨਪ੍ਰੀਤ ਇਯਾਲੀ ਨੇ ਕਬੂਲਿਆ ਵੀ ਔਰ ਹੁਣ ਇੱਕ ਕਮੇਟੀ ਬਣਾ ਦਿੱਤੀ ਗਈ ਹੈ। ਇਸ ਕਮੇਟੀ ਬਾਰੇ ਗੱਲਬਾਤ ਕਰਾਂਗੇ, ਪੁਨਰ ਸੁਰਜੀਤ ਅਕਾਲੀ ਦਲ ਦੇ ਭਵਿੱਖ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, one india punjabi ਤੇ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਹਿਲਾਂ ਤਾਂ ਜਿਵੇਂ ਮਨਪ੍ਰੀਤ ਇਯਾਲੀ ਮੁੱਕਰ ਹੀ ਜਾਂਦੇ ਸੀ ਜਦੋਂ ਸਵਾਲ ਕੀਤਾ ਜਾਂਦਾ ਸੀ ਕਿ ਨਹੀਂ, ਮੈਂ ਕਿਸੇ ਵੱਲ ਨਹੀਂ ਹੈਗਾ, ਮੈਂ ਪੰਥ ਵੱਲ ਹਾਂ, ਪਰ ਹੁਣ ਉਹਨਾਂ ਨੇ ਕਬੂਲਿਆ ਹੈ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਹਾਂ ਔਰ ਇਸ ਤੋਂ ਬਾਅਦ ਹੁਣ ਕਮੇਟੀ ਵੀ ਬਣ ਗਈ, ਉਹਦੇ 'ਚ ਵੀ ਮਨਪ੍ਰੀਤ ਇਯਾਲੀ ਸ਼ਾਮਿਲ ਨੇ। ਕਮੇਟੀ ਦੇ ਸੰਦਰਭ 'ਚ ਦੱਸੋ, ਤੁਸੀਂ ਕਿਵੇਂ ਦੇਖ ਰਹੇ ਹੋ ਸਾਰਾ?
ਦੇਖੋ ਸਾਹਿਬ ਸਿੰਘ ਜੀ, ਮੈਂ ਇਸ ਚੀਜ਼ ਨੂੰ ਹੁਣੇ ਇਹ ਸੋਚ ਰਿਹਾ ਸੀ ਬਈ ਹਜੇ ਤੱਕ ਜਿਹੜਾ ਵਿਰੋਧੀ ਧਿਰਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾਂਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸੀ ਸੂਝ-ਬੂਝ ਨਹੀਂ ਹੈ, ਉਹ ਇੱਕ ਮਿਸ਼ਨਰੀ ਸਿੱਖ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਵਾਹਕ ਜਥੇਦਾਰ ਰਹਿ ਚੁੱਕੇ ਨੇ, ਬੇਸ਼ੱਕ ਇੱਕ ਚੰਗੇ ਕਥਾਵਾਚਕ ਨੇ, ਚੰਗੇ ਗਿਆਨੀ ਨੇ, PhD ਕੀਤੀ ਹੋਈ ਹੈ, ਸਕਾਲਰ ਨੇ, ਲੇਕਿਨ ਸਿਆਸਤ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਲੇਕਿਨ ਜਿਹੜੀ ਪਬਲਿਕ ਅਫੇਅਰ ਕਮੇਟੀ PAC ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਬਣਾਈ ਹੈ, ਇਹਦੇ ਵਿੱਚ ਬੜੇ ਦੇਖੋ ਤੁਸੀਂ ਇਹਨੂੰ ਇੰਨੀ ਵਿਉਂਤਬੰਦੀ ਤਰੀਕੇ ਨਾਲ ਬਣਾਈ ਗਈ ਹੈ ਕਿ ਇਹ ਸਿਆਸੀ ਸੂਝ-ਬੂਝ ਵਾਲੇ ਜਿੰਨੇ ਅਕਾਲੀ ਦਲ ਦੇ ਚੰਗੇ ਲੀਡਰ ਹੈ ਉਸ ਕਮੇਟੀ 'ਚ ਸ਼ਾਮਿਲ ਕੀਤੇ ਗਏ ਆ। ਸਭ ਤੋਂ ਵੱਡੀ ਗੱਲ ਹੈ ਕਿ ਪ੍ਰਸ਼ਾਸਨਿਕ ਪਕੜ ਵੀ ਰਵੇ, ਸਾਬਕਾ ਮੰਤਰੀ ਵੀ ਵਿੱਚ ਹੈਗੇ ਆ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਪਰਮਿੰਦਰ ਸਿੰਘ ਢੀਂਡਸਾ ਨੇ, ਬੀਬੀ ਜਗੀਰ ਕੌਰ ਹੈ, ਸੁਰਜੀਤ ਸਿੰਘ ਰਖੜਾ ਨੇ। ਇਹ ਪ੍ਰਸ਼ਾਸਨਿਕ ਇਹਨਾਂ ਦੀ ਪਕੜ ਆਪਣੀ ਬਹੁਤ ਹੈ ਕਿਉਂਕਿ ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ। SGPC ਤੇ ਵੀ ਪਕੜ ਰਵੇ, ਗੋਬਿੰਦ ਸਿੰਘ ਲੌਂਗੋਵਾਲ ਨੂੰ ਲਿੱਤਾ ਹੋਇਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਆ, ਬੀਬੀ ਜਗੀਰ ਕੌਰ ਨੂੰ ਲਿੱਤਾ ਹੋਇਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿ ਚੁੱਕੇ ਆ। ਔਰ ਇਸ ਤੋਂ ਇਲਾਵਾ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ ਪੂਰਾ ਜਿਹੜਾ ਸਿਆਸਤ ਜਿਨ੍ਹਾਂ ਨੂੰ ਸਮਝ ਹੈਗੀ ਹੈ, ਸੂਝ-ਬੂਝ, ਮੰਨ ਲਓ ਸੰਤਾ ਸਿੰਘ ਉਮੈਦਪੁਰੀ ਨੇ, ਇਕਬਾਲ ਸਿੰਘ ਝੁੰਦਾ ਨੇ, ਇਹ ਸਾਰੇ ਸਿਆਸੀ, ਇਹਨਾਂ ਨੇ ਆਪਣੀ ਸਿਆਸਤ ਦੇ ਸਾਰੇ ਪੈੜਾਂ ਜਾਣਦੇ ਨੇ, ਇਹਨਾਂ ਨੂੰ ਪਤਾ ਕਿ ਅਸੀਂ ਕਿੱਲੀ ਕਿੱਥੇ ਨੱਪਣੀ ਹੈਗੀ ਹੈ ਤੇ ਸਿਆਸਤ ਕਿਵੇਂ ਅੱਗੇ ਚੱਲਣੀ ਹੈ। ਸੋ ਮੈਨੂੰ ਜੋ ਮਨਪ੍ਰੀਤ ਇਯਾਲੀ ਨੇ, ਉਹਨਾਂ ਦਾ ਆਪਣਾ ਇੱਕ ਜਲਵਾ ਹੈਗਾ, ਉਹ ਨੌਜਵਾਨ ਪੀੜ੍ਹੀ ਬੜਾ ਉਹਨਾਂ ਨੂੰ ਲਾਈਕ ਕਰ ਰਹੀ ਹੈਗੀ ਹੈ। ਤੁਸੀਂ ਦੇਖਿਆ ਹੁਣੇ ਜਿਹੜੇ ਚੋਣਾਂ ਹੋਈਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ, ਆਜ਼ਾਦ ਦੇ ਤੌਰ ਦੇ ਉੱਤੇ ਹੀ ਉਹਨਾਂ ਨੇ ਆਪਣੇ ਹਲਕੇ ਦਾਖੇ ਦੇ ਵਿੱਚ ਆਪਣੇ ਜਿਹੜੇ ਆ ਝੰਡੇ ਗੱਡ ਤੇ। ਇਹ ਛੋਟੀ ਗੱਲ ਨਹੀਂ ਹੁੰਦੀ, ਇਸ ਦਾ ਮਤਲਬ ਸਿਆਸੀ ਜ਼ਮੀਨ ਦੇ ਉੱਤੇ ਸਿਆਸੀ ਪਕੜ। ਗੁਰਪ੍ਰਤਾਪ ਸਿੰਘ ਵਡਾਲਾ ਨੇ, ਪੰਥਕ ਸੋਚ ਵਾਲੇ ਨੇ, ਔਰ ਜਿਨ੍ਹਾਂ ਦੇ ਪਰਿਵਾਰ ਜਿਹੜੇ ਉਹਨਾਂ ਦੇ ਪਿਤਾ ਸੀਗੇ ਜਥੇਦਾਰ ਕੁਲਦੀਪ ਸਿੰਘ ਵਡਾਲਾ, ਕਰਤਾਰਪੁਰ ਕੋਰੀਡੋਰ ਖੋਲ੍ਹਣ ਲਈ ਲੰਬੇ ਵਕਤ ਉਹਨਾਂ ਨੇ ਅਰਦਾਸਾਂ ਕੀਤੀਆਂ। ਸੋ ਮੈਨੂੰ ਲੱਗਦਾ ਕਿ ਸਿਆਸਤ ਦੀ ਜਿਹੜੀ ਇਹ ਪੂਰੀ ਇੱਕ ਕਮੇਟੀ ਬਣਾਈ ਗਈ ਹੈ, ਇਹ ਸਾਰੀ ਸਿਆਸੀ ਸੂਝ-ਬੂਝ ਵਾਲੀ, ਪੰਥਕ ਸੋਚ ਵਾਲੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਬਕਾ ਸਾਂਸਦ ਜਿਹੜੇ ਪਰਮਜੀਤ ਕੌਰ ਗੁਲਸ਼ਨ ਨੇ, ਉਹਨਾਂ ਨੂੰ ਵੀ ਵਿੱਚ ਲਿੱਤਾ ਗਿਆ, ਬਰਿੰਦਰ ਕੌਰ ਲੂੰਬਾ ਨੂੰ ਵੀ ਲਿੱਤਾ ਗਿਆ, ਬੀਬੀ ਜਗੀਰ ਕੌਰ ਵੀ ਨੇ, ਤਿੰਨ ਵਿੱਚ ਮਹਿਲਾਵਾਂ ਵੀ ਨੇ। ਸੋ ਜੋ ਵੀ ਹੋਏਗਾ ਅੱਗੇ ਅੱਗੇ ਦੇਖੋ ਕਿਵੇਂ ਚੱਲਦੀ ਹੈ, ਲੇਕਿਨ ਜਿਹੜੀ ਅੱਜ ਤੱਕ ਦੋਸ਼ ਇਹ ਲੱਗ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਕੋਲ ਸਿਆਸੀ ਸੂਝ-ਬੂਝ ਨਹੀਂ ਹੈਗੀ, ਸਿਆਸਤ ਦੀ ਇੰਨਾ ਤਜਰਬਾ ਨਹੀਂ ਹੈ, ਲੇਕਿਨ ਇਹ ਜਿਹੜੀ ਕਮੇਟੀ ਬਣਾਈ ਹੈ, ਇਹਨਾਂ ਕੋਲ ਤਾਂ ਸਿਆਸੀ ਤਜਰਬੇ ਬਹੁਤ ਨੇ। ਇਹਨਾਂ ਨੂੰ ਤਾਂ ਪਤਾ ਕਿ ਪੰਜਾਬ ਦੀ ਸਿਆਸਤ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਕੀ ਨੇ, ਅਸੀਂ ਇਹਨਾਂ ਨਾਲ ਕਿਵੇਂ ਅੱਗੋਂ ਜੂਝਣਾ ਤੇ ਕਿਵੇਂ ਅੱਗੋਂ ਰਣਨੀਤੀ ਬਣਾਉਣੀ ਹੈ।
ਚਰਨਜੀਤ ਸਿੰਘ ਬਰਾੜ ਹੈ ਨਹੀਂ ਗੇ। ਚਰਨਜੀਤ ਬਰਾੜ ਉਹ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਬਾਦਲ ਦੇ ਖਿਲਾਫ, ਸੁਖਬੀਰ ਬਾਦਲ ਦੇ ਖਿਲਾਫ ਵਿਰੋਧਤਾ ਸ਼ੁਰੂ ਕੀਤੀ, ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਵੀ ਸਭ ਤੋਂ ਪਹਿਲਾਂ ਕੀਤਾ, ਪਰ ਹੁਣ ਉਹ ਕਮੇਟੀ ਵਿੱਚ ਵੀ ਨਹੀਂ ਹੈਗੇ, ਨਜ਼ਰ ਵੀ ਨਹੀਂ ਆ ਰਹੇ।
ਦੇਖੋ, ਚਰਨਜੀਤ ਬਰਾੜ ਨੂੰ ਮੈਂ ਲੰਬੇ ਵਕਤ ਤੋਂ ਜਾਣਦਾ। ਪਹਿਲਾਂ ਉਹ ਮਨਪ੍ਰੀਤ ਬਾਦਲ ਦੇ ਹਾਣੀ ਸੀਗੇ, ਮਨਪ੍ਰੀਤ ਬਾਦਲ ਨਾਲ PPP ਉਹਨਾਂ ਨੇ ਪਾਰਟੀ ਬਣਾਈ, ਬਾਅਦ ਦੇ ਵਿੱਚ ਉਹ ਛੱਡ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆ ਗਏ। ਮਨਪ੍ਰੀਤ ਬਾਦਲ ਜਿਹੜੇ ਆ ਉਹ ਕਾਂਗਰਸ 'ਚ ਚਲੇ ਗਏ, ਫਿਰ ਇਹ ਸੁਖਬੀਰ ਸਿੰਘ ਬਾਦਲ ਦੇ OSD ਰਹੇ, ਚਰਨਜੀਤ ਬਰਾੜ OSD ਰਹੇ ਜਦੋਂ 2015 ਤੋਂ 17 ਤੱਕ ਸਰਕਾਰ ਰਹੀ। ਬਾਅਦ ਦੇ ਵਿੱਚ ਜਦੋਂ ਹੁਣ ਪੁਨਰ ਸੁਰਜੀਤ ਅਕਾਲੀ ਦਲ ਹੋਇਆ, ਇਹ ਸਭ ਤੋਂ ਪਹਿਲਾਂ ਛੱਡਣ ਵਾਲੇ ਅਸੀਂ ਸੀਗੇ, ਉਹ ਤੋਂ ਬਾਹਰ ਆ ਗਏ ਸੁਖਬੀਰ ਦੇ ਖੇਮੇ 'ਚੋਂ, ਤੇ ਇਹਨਾਂ ਨੇ ਆ ਕੇ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਆਪਣੀ ਸਕਰਤਾ ਦਿਖਾਣੀ ਸ਼ੁਰੂ ਕਰਤੀ। ਹੋ ਸਕਦਾ ਕਿਤੇ ਕੋਈ ਵਖਰੇਵੇਂ ਹੋਣ, ਕੋਈ ਵਿਚਾਰ ਦਾ ਫਰਕ ਹੋਵੇ, ਕੋਈ ਸਲਾਹ ਨਾ ਮੰਨੀ ਗਈ ਹੋਵੇ, ਕੁਛ ਹੋਇਆ ਹੋਵੇ, ਕਿਉਂਕਿ ਜਦੋਂ ਮੈਨੂੰ ਇਹ ਯਾਦ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਦੀ ਜਦੋਂ ਭਰਤੀ ਹੋਈ, ਬੜੇ ਸਾਰਿਆਂ ਨੇ ਬੜੇ ਜ਼ੋਰ ਸ਼ੋਰ ਨਾਲ ਭਰਤੀ ਕੀਤੀ, ਉਹ 'ਚ ਚਰਨਜੀਤ ਬਰਾੜ ਦਾ ਵੀ ਅਹਿਮ ਰੋਲ ਸੀ। ਲੇਕਿਨ ਬਾਅਦ ਦੇ ਵਿੱਚ ਜਦੋਂ ਉਸ ਦਲ ਦਾ ਪ੍ਰਧਾਨ ਬਣਾਉਣਾ ਸੀ ਪੁਨਰ ਸੁਰਜੀਤ ਦਾ, ਵੀ ਕਿਸੇ ਨਾ ਕਿਸੇ ਨੂੰ ਕਮਾਨ ਦੇਣੀ ਸੀ, ਤੇ ਉਹਦੇ ਵਿੱਚ ਇੱਕ ਧੜਾ ਬੀਬੀ ਸਤਵੰਤ ਕੌਰ ਦੀ ਹਮਾਇਤ 'ਚ ਖੜਾ ਸੀ ਕਿ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਪੁਨਰ ਸੁਰਜੀਤ ਅਕਾਲੀ ਦਲ ਦਾ। ਦੂਜਾ ਧੜਾ ਇਸ ਚੀਜ਼ ਦੀ ਪੈਰਵੀ ਕਰ ਰਿਹਾ ਸੀ ਕਿ ਆਪਾਂ ਜਿਹੜਾ ਵਾ ਰਖੜਾ ਸਾਹਿਬ ਨੂੰ ਪ੍ਰਧਾਨ ਬਣਾਈਏ, ਸੁਰਜੀਤ ਸਿੰਘ ਰਖੜਾ ਨੂੰ, ਤਾਂ ਕਿ ਮੋਡਰੇਟ ਸਿੱਖ ਜਿਹੜੇ ਨੇ, ਜਿਨ੍ਹਾਂ ਨੂੰ NRIਆਂ ਦਾ ਵੀ ਸਮਰਥਨ ਹੈਗਾ, ਫੰਡਿੰਗ ਦੀ ਵੀ ਕੋਈ ਕਮੀ ਨਹੀਂ ਰਹੇਗੀ ਪਾਰਟੀ ਨੂੰ ਖੜਾ ਕਰਨ 'ਚ, ਆਪਾਂ ਇਹਨਾਂ ਨੂੰ ਬਣਾ ਲਈਏ। ਪਰ ਇੱਕ ਧੜਾ ਇਹ ਚਾਹੁੰਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਜਾਵੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਗਿਆਨੀ ਨੇ, ਪੜ੍ਹੇ ਲਿਖੇ ਨੇ ਔਰ ਸਿੱਖਾਂ ਦੇ ਮਿਸ਼ਨਰੀ ਸਿੱਖ ਨੇ, ਔਰ ਅੱਜ ਪੰਥਕ ਸੋਚ ਦੀ ਪਾਰਟੀ ਦੀ ਬਹੁਤ ਲੋੜ ਹੈ, ਕਿਉਂਕਿ ਅਕਾਲੀ ਦਲ ਜਿਹੜਾ ਪੰਥਕ ਮੁੱਦੇ ਹੈਗੇ ਆ ਉਹ ਲੰਬੇ ਟਾਈਮ ਦੇ ਉੱਤੋਂ ਉਹਨਾਂ ਤੋਂ ਅਲੱਗ ਹੋ ਗਿਆ। ਔਰ ਪੰਥਕ ਮੁੱਦਿਆਂ ਦੇ ਉੱਤੋਂ ਜੇ ਤੁਸੀਂ ਗੱਲ ਕਰੀਏ ਕਿ ਆਪਾਂ 1999 ਤੋਂ ਬਾਅਦ ਜਦੋਂ 1996-97 ਚ ਸਰਕਾਰ ਬਣੀ ਪ੍ਰਕਾਸ਼ ਸਿੰਘ ਬਾਦਲ ਦੀ ਭਾਰਤੀ ਜਨਤਾ ਪਾਰਟੀ ਨਾਲ, ਅਨਕੰਡੀਸ਼ਨਲ ਸਪੋਰਟ ਬੀਜੇਪੀ ਨੂੰ ਦਿੱਤੀ, ਉਸ ਤੋਂ ਬਾਅਦ ਜਿਹੜੇ ਪੰਥਕ ਮੁੱਦੇ ਸੀ ਉਹ ਸਾਰੇ ਵਾਂਝੇ ਹੋ ਗਏ, ਅਲੱਗ ਹੀ ਹੋ ਗਏ, ਉਹਨਾਂ ਉੱਤੇ ਵਿਚਾਰ ਨਹੀਂ ਕੀਤਾ ਗਿਆ। ਜੇ ਮੰਨ ਲਓ ਕਿ 92 ਤੋਂ 97 ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਇਹ ਵੀ ਇੱਕ ਪੰਥਕ ਵੱਡਾ ਮੁੱਦਾ ਸੀ। ਪੰਥ ਦੇ ਸਿਰਮੌਰ ਜਥੇਦਾਰ ਨੂੰ ਪੁਲਿਸ ਕੋਏ ਦੇ ਕੇ ਮਾਰ ਦੇ ਤੇ ਉਹਦੇ ਉੱਤੇ ਇਨਸਾਫ ਨਾ ਮਿਲੇ, ਉਹਦਾ ਪਰਚਾ ਵੀ ਨਾ ਦਰਜ ਹੋਵੇ, ਇਹ ਪੰਥਕ ਮੁੱਦਾ ਸੀ। ਟਰੁੱਥ ਕਮਿਸ਼ਨ ਬਣਾਉਣੇ ਸੀ, ਫੇਕ ਐਨਕਾਊਂਟਰ ਜਿੰਨੇ ਹੋਏ ਆ ਉਹਨਾਂ 'ਚ ਸਟੇਟ ਵੱਲੋਂ ਕਮਿਸ਼ਨ ਬਣਾ ਕੇ ਸਜ਼ਾਵਾਂ ਦਿੱਤੀਆਂ ਜਾਣੀਆਂ ਸੀਗੀਆਂ। ਇਹ ਸਾਰੇ ਮੁੱਦੇ ਅਲੱਗ ਜਿਹੇ ਹੋ ਗਏ, ਲੇਕਿਨ ਜਿਹੜੀ ਲੌਬੀ ਨੇ ਘੇਰਾ ਪਾ ਲਿਆ ਉਹ ਲੌਬੀ ਸੀ ਸੁਮੇਧ ਸਿੰਘ ਸੈਣੀ ਦੀ, ਇਜ਼ਹਾਰ ਆਲਮ ਦੀ। ਅਤੇ ਇਹ ਲੌਬੀ ਜਿਹੜੀ ਹੈ ਇਹ ਉਹ ਲੌਬੀ ਸੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਉੱਤੇ ਦੋਸ਼ ਨੇ ਕਿ ਇਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਖਤਮ ਕੀਤਾ, ਫੇਕ ਐਨਕਾਊਂਟਰ ਕੀਤੇ ਆ ਅੱਤਵਾਦ ਦੇ ਨਾਮ 'ਤੇ, ਖਾੜਕੂਵਾਦ ਦੇ ਨਾਮ 'ਤੇ। ਇਸ ਕਰਕੇ ਜਿਹੜੇ ਪੰਥਕ ਸਾਡੇ ਮੁੱਦੇ ਸੀ ਉਹ ਸਾਰੇ ਕਿਨਾਰੇ ਚਲੇ ਗਏ ਔਰ ਸਿਆਸਤ ਜਿਹੜੀ ਆ ਉਹ ਭਾਰੀ ਹੋਣੀ ਸ਼ੁਰੂ ਹੋ ਗਈ। ਔਰ ਇਸ ਤੋਂ ਬਾਅਦ ਵੀ ਜੇ ਆਪਾਂ ਅੱਗੇ ਚੱਲਦੇ ਜਾਈਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਦੋਂ ਪੰਜਾਬ ਦੇ DGP Sumedh Saini ਸੀ। ਫਿਰ ਟਿਕਟ ਦਿੱਤੀ ਗਈ ਅਕਾਲੀ ਦਲ ਦੀ, ਇਜ਼ਹਾਰ ਆਲਮ ਦੇ ਪਰਿਵਾਰ 'ਚ ਟਿਕਟ ਦਿੱਤੀ ਗਈ, ਉਹਨੂੰ ਵਕਫ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਇਹ ਸਾਰੇ ਮੁੱਦੇ ਬਹੁਤ ਜ਼ਿਆਦਾ ਸੀਗੇ ਸੱਟਾਂ ਮਾਰਨ ਵਾਲੇ। ਨਕੋਦਰ ਦਾ ਸਾਕਾ ਸੀਗਾ, ਅੱਜ ਤੱਕ ਜਿਹੜੇ ਸ਼ਹੀਦ ਹੋਏ ਨੇ ਸਾਡੇ ਨੌਜਵਾਨ ਜਿਨ੍ਹਾਂ ਨੇ ਪੰਥ ਦੇ ਉੱਤੇ ਕੁਰਬਾਨੀ ਦਿੱਤੀ, ਉਹਨਾਂ 'ਚ FIR ਨਹੀਂ ਦਰਜ ਹੋਈ, ਇਨਸਾਫ ਮਿਲਣਾ ਤਾਂ ਦੂਰ ਦੀ ਗੱਲ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਥਕ ਮੁੱਦਿਆਂ ਦੇ ਉੱਤੇ ਵਿਚਾਰ ਹੀ ਨਹੀਂ ਕੀਤਾ ਗਿਆ। ਪੰਜਾਬ ਦੇ ਹੋਰ ਵੀ ਮਸਲੇ ਸੀ ਜਿਨ੍ਹਾਂ ਨੂੰ ਅਨਕੰਡੀਸ਼ਨਲੀ ਜਿਹੜਾ ਵਾ ਉਹ ਖਤਮ ਕਰਤਾ ਗਿਆ। ਔਰ ਫਿਰ ਬੇਅਦਬੀਆਂ ਦੇ ਕਾਂਡ ਹੋ ਗਏ ਤੁਹਾਡੇ ਸਾਹਮਣੇ, ਐਡਾ ਗਹਿਰੇ ਜ਼ਖਮ ਹੋਏ ਜਿਹੜੇ ਕਦੀ ਨਹੀਂ ਭਰੇ ਜਾ ਸਕਦੇ। ਅਤੇ ਕਰਦੇ ਕਰਦੇ ਜਿਹੜਾ ਸਿੱਖ ਪੰਥ ਦਾ ਰੋਸ਼ ਸੀਗਾ, ਉਹ ਸਭ ਤੋਂ ਵੱਡਾ ਰੋਸ਼ ਇਹ ਸੀਗਾ ਬਈ ਅਸੀਂ ਇੰਨੇ ਸਾਲ ਪੰਥਕ ਪਾਰਟੀ 'ਤੇ ਵਿਸ਼ਵਾਸ ਕੀਤਾ, ਲੇਕਿਨ ਸਾਨੂੰ ਉਹ ਜਿਹੜਾ ਵਿਸ਼ਵਾਸ ਦੇ ਵਿੱਚ ਖਰੇ ਨਹੀਂ ਉਤਰੇ ਔਰ ਸਾਨੂੰ ਇਨਸਾਫ ਨਹੀਂ ਮਿਲੇ। ਅਤੇ ਹੋਇਆ ਕਿ ਉਸ ਤੋਂ ਬਾਅਦ ਜਿਹੜੀ ਪੰਥ ਦੀ ਨਾਰਾਜ਼ਗੀ ਸੀ ਉਹ ਅਕਾਲੀ ਦਲ 'ਤੇ ਭਾਰੀ ਪਈ। ਹੁਣ ਪੰਥ ਨੂੰ ਜਿਹੜੇ ਅਕਾਲੀ ਦਲ ਦੇ ਪੰਥਕ ਲੀਡਰ ਨੇ ਉਹਨਾਂ ਨੂੰ ਇਹ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਪੰਥ ਦੀ ਗੱਲ ਕਰਦੇ ਨੇ, ਪੰਥਕ ਨੇ, ਵੀ ਇਹਨਾਂ ਨੂੰ ਗਾਂਹ ਕਰਕੇ ਆਪਾਂ ਪੰਥ ਨੂੰ ਜਿਹੜੇ ਨਾਰਾਜ਼ਗੀ ਹੈ ਲੋਕਾਂ ਦੀ ਉਹਨਾਂ ਨੂੰ ਦੂਰ ਕਰੀਏ, ਜਿਹੜੇ ਬੰਦੀ ਸਿੰਘਾਂ ਦੇ ਮਸਲੇ ਨੇ, ਹੋਰ ਮਸਲੇ ਨੇ, ਉਹਨਾਂ ਉੱਤੇ ਆਵਾਜ਼ ਚੱਕੀਏ। ਹੁਣ ਜਿਹੜੀ ਸਭ ਤੋਂ ਵੱਡੀ ਗੱਲ ਹੈ, ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਉਣ ਦਾ ਇਹੀ ਮੁੱਖ ਮਕਸਦ ਸੀਗਾ ਕਿ ਜਿਹੜੀ ਪੰਥ ਦੀ ਰੋਹ ਹੈ, ਪੰਥ ਦੀ ਨਾਰਾਜ਼ਗੀ ਹੈ, ਉਹਨੂੰ ਜਿਹੜਾ ਵਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਚੰਗੀ ਤਰ੍ਹਾਂ ਜਾਣਦੇ ਨੇ ਅਤੇ ਉਹ ਮੁੱਦਿਆਂ ਨੂੰ ਅੱਗੇ ਲੈ ਕੇ ਜਾ ਸਕਦੇ ਆ। ਅਤੇ ਇਸ ਕਰਕੇ ਕੁਛ ਵਖਰੇਵੇਂ ਪੁਨਰ ਸੁਰਜੀਤ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੋਈ ਆ ਉਦੋਂ ਰਹੇ ਆ, ਉਹਨਾਂ ਵਿੱਚ ਮੈਨੂੰ ਲੱਗਦਾ ਕਿ ਹੋ ਸਕਦਾ ਚਰਨਜੀਤ ਸਿੰਘ ਬਰਾੜ ਦੀ ਆਪਣੀ ਕੋਈ ਰਾਏ ਸ਼ੁਮਾਰੀ ਹੋਵੇ ਕਿ ਆਪਾਂ ਇਹਨਾਂ ਨੂੰ ਪ੍ਰਧਾਨ ਲਗਾਇਆ ਜਾਵੇ ਜਾਂ ਆਪਾਂ ਇੱਦਾਂ ਚੱਲੀਏ ਅੱਗੋਂ। ਹੋ ਸਕਦਾ ਕਿ ਉਹਨਾਂ ਨੇ, ਪਰ ਇੱਕ ਅੱਛੇ ਸਲਾਹਕਾਰ ਨੇ, ਅੱਛੇ ਵਕਤਾ ਵੀ ਨੇ, ਅੱਛੇ ਸਲਾਹਕਾਰ ਵੀ ਨੇ, ਚੰਗੀ ਸਿਆਸੀ ਸੂਝ-ਬੂਝ ਵਾਲੇ ਨੇ। ਹੋ ਸਕਦਾ ਕੋਈ ਗੱਲਬਾਤ ਅੰਦਰੂਨੀ ਹੋਵੇ, ਉਹ ਸਾਹਮਣੇ ਆ ਜਾਏਗੀ।
ਤੁਸੀਂ ਨਾਰਾਜ਼ਗੀ ਦੀ ਗੱਲ ਕੀਤੀ ਡਾਕਟਰ ਸਾਹਿਬ, ਮੇਰਾ ਆਖਰੀ ਸਵਾਲ ਹੈਗਾ, ਜਦੋਂ ਇਕੱਠੇ ਬੈਠਦੇ ਆ ਸਾਰੇ ਪੁਨਰ ਸੁਰਜੀਤ ਅਕਾਲੀ ਦਲ ਦੇ ਲੀਡਰ ਚੰਡੀਗੜ੍ਹ ਦੇ ਵਿੱਚ, ਉਸ ਵੇਲੇ ਮਨਪ੍ਰੀਤ ਇਯਾਲੀ ਨੂੰ ਮਜ਼ਾਕੀਆ ਤੌਰ ਤੇ ਹੀ ਗਿਆਨੀ ਹਰਪ੍ਰੀਤ ਕਹਿ ਦਿੰਦੇ ਕਿ ਇਹ ਪ੍ਰਧਾਨ ਨੇ ਸਾਡੇ। ਉਹ ਕਈ ਤਾਂ ਗੱਲ ਮਜ਼ਾਕੀਆ ਤੌਰ ਤੇ, ਪਰ ਉਹਦੇ ਮਾਇਨੇ ਬਹੁਤ ਕੱਢੇ ਜਾ ਰਹੇ ਆ। ਕੀ ਕੋਈ ਸੈਟਲਮੈਂਟ ਹੋਈ ਹੈ ਅੰਦਰ ਖਾਤੇ, ਕੁਝ ਹੋਇਆ ਇਦਾਂ ਦਾ?
ਦੇਖੋ, ਸੈਟਲਮੈਂਟ ਸਿਆਸੀ ਲੀਡਰਾਂ ਦੀ ਕੁਝ ਵੀ ਹੋ ਸਕਦੀ ਹੈ। ਗਿਆਨੀ ਹਰਪ੍ਰੀਤ ਸਿੰਘ ਹੁਣ ਸਿਆਸੀ ਲੀਡਰ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਨੇ, ਹੁਣ ਉਹ ਸਿਆਸੀ ਲੀਡਰ ਨੇ। ਸਿਆਸੀ ਲੀਡਰ ਕੁਝ ਵੀ ਕਰ ਸਕਦੇ ਨੇ। ਇਹਨਾਂ ਦੇ ਬਾਰੇ ਮੈਂ ਕੋਈ ਤੁਹਾਨੂੰ ਮੈਂ ਇੱਕ ਗੱਲ ਕਹਾਂ ਕਿ ਖੁਦ ਨੂੰ ਇਹਨਾਂ ਦੀ ਗਰੰਟੀ ਨਹੀਂ ਲਿੱਤੀ ਜਾ ਸਕਦੀ, ਕੋਈ ਮੋਹਰ ਨਹੀਂ ਲਾਈ ਜਾ ਸਕਦੀ। ਹਾਂ, ਮਨਪ੍ਰੀਤ ਇਯਾਲੀ ਨਾਰਾਜ਼ ਸੀਗੇ, ਲੇਕਿਨ ਕਿਉਂ ਨਾਰਾਜ਼ ਸੀਗੇ ਇਹ ਅੰਦਰ ਹੀ ਉਹਨਾਂ ਦੀ ਗੱਲ ਹੈਗੀ ਹੈ। ਜੋ ਮੈਨੂੰ ਇਹ ਪਤਾ ਲੱਗਦਾ ਸੀ ਕਿ ਜਿਸ ਢੰਗ ਦੇ ਨਾਲ ਅੱਗੋਂ ਚੱਲਣਾ ਚਾਹੀਦਾ ਸੀ, ਮਨਪ੍ਰੀਤ ਇਯਾਲੀ ਦੀ ਗੱਲ ਸੁਣੀ ਨਹੀਂ ਜਾ ਰਹੀ ਸੀ ਔਰ ਉਹ ਆਪਣੇ ਢੰਗ ਨਾਲ ਚਲਾਉਣਾ ਚਾਹੁੰਦੇ ਸੀ ਵੀ ਇਹਨੂੰ ਇੱਦਾਂ ਆਪਾਂ ਲਿਆ ਕੇ ਕਮੇਟੀ ਬਣਾ ਕੇ ਆਪਾਂ ਅੱਗੇ ਵੱਲ ਵਧੀਏ। ਮੈਨੂੰ ਲੱਗਦਾ ਕਿ ਉਹ ਸਾਰੇ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਉਹ ਸਾਫ਼ ਹੋ ਗਈਆਂ ਹੋਈਆਂ ਔਰ ਬੈਠੇ ਨੇ। ਔਰ ਦੇਖੋ ਅੱਗੋਂ ਕਿਸ ਤਰ੍ਹਾਂ ਮਨਪ੍ਰੀਤ ਇਯਾਲੀ ਨੂੰ ਉਹਨਾਂ ਨੇ ਸੈਟਿਸਫਾਈ ਵੀ ਕੀਤਾ। ਮਨਪ੍ਰੀਤ ਇਯਾਲੀ PAC ਦੇ ਮੈਂਬਰ ਵੀ ਬਣ ਗਏ ਨੇ ਔਰ ਹੁਣ ਅੱਗੇ ਪਾਰਟੀ ਰਜਿਸਟ੍ਰੇਸ਼ਨ ਹੋ ਜਾਣੀ ਹੈ ਇਹਨਾਂ ਦੀ। ਮੈਨੂੰ ਲੱਗਦਾ ਕਿ ਕਰ ਦਿੱਤੀ ਹੋਈ ਅਪਲਾਈ ਇਹਨਾਂ ਨੇ ਨਵੀਂ ਪਾਰਟੀ ਬਣਾਉਣ ਲਈ, ਬਈ ਅਕਾਲੀ ਦਲ ਕੀ ਨਾਮ ਰੱਖਦੇ ਨੇ, ਪੁਨਰ ਸੁਰਜੀਤ ਰੱਖਦੇ ਨੇ, ਕੀ ਰੱਖਦੇ ਨੇ, ਤੇ ਇਹ ਤਾਂ ਪਤਾ ਲੱਗੇਗਾ। ਮੈਨੂੰ ਲੱਗਦਾ ਅਕਾਲੀ ਦਲ ਪੁਨਰ ਸੁਰਜੀਤ ਹੀ ਚੱਲੇਗਾ ਔਰ ਉਹ ਜਿਹੜਾ ਵਾ ਅੱਗੋਂ ਪਾਰਟੀ ਕਿਸ ਦਿਸ਼ਾ 'ਚ ਜਾਂਦੀ ਹੈ। ਲੇਕਿਨ ਗੱਲ ਇਹ ਹੈ ਕਿ ਜਿਹੜੀ ਪਬਲਿਕ ਅਫੇਅਰ ਕਮੇਟੀ ਦੀ ਮੈਂ ਗੱਲ ਕਰ ਰਿਹਾ ਕਿ ਸਾਰੇ ਸੂਝ-ਬੂਝ ਵਾਲੇ ਔਰ ਸਾਰੇ ਜਿਹੜੇ ਹੈ ਜਿਨ੍ਹਾਂ ਨੂੰ ਤਜਰਬਾ ਹੈ ਸਿਆਸਤ ਦਾ ਬਹੁਤ, ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਰੋਟੀਆਂ ਪਕਾਈਆਂ ਹੋਈਆਂ ਸਿਆਸੀ, ਉਹ ਉਹਨਾਂ ਨੂੰ ਲੀਡਰਾਂ ਨੂੰ ਸ਼ਾਮਲ ਕਰਕੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਆ ਉਹਨਾਂ ਨੇ ਇੱਕ ਇਹ ਦੱਸਿਆ ਕਿ ਸਿਆਸੀ ਤਜਰਬੇ ਵਾਲੀ ਟੀਮ ਜਿਹੜੀ ਆ ਉਹ ਸਾਡੇ ਕੋਲ ਤਿਆਰ ਖੜ੍ਹੀ ਹੈ।
ਬਿਲਕੁਲ, ਇਹ ਸਥਿਤੀ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।